ਤਾਂ ਕੀ ਰਜਾਏ ਲੇਖਿਆ ਪਾਏ, ਅਬ ਕਿਆ ਕੀਜੈ ਪਾਂਡੇ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਪੰਡਤਾਂ ਨੂੰ ਉਪਦੇਸ਼ ਕਰਦੇ ਹੋਏ, ਕਿਉਂਕਿ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਕਿਸੇ ਇੱਕ ਨੂੰ ਸੰਬੋਧਨ ਹੋ ਕੇ ਕਿਸੇ ਇੱਕ ਨੂੰ ਉਪਦੇਸ਼ ਨਹੀਂ ਦਿੱਤਾ ਹੈ, ਚਾਰੇ ਵਰਨਾਂ ਨੂੰ ਉਪਦੇਸ਼ ਦਿੱਤਾ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾਂ ਕਉ ਸਾਂਝਾ। ਜੋ ਵੀ ਗੁਰੂ ਸਾਹਿਬ ਸਤਿਗੁਰੂ ਜੀ ਦੇ ਚਰਨਾਂ 'ਚ ਆਪਣੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸੰਖਿਆ ਲੈ ਕੇ ਆਉਂਦਾ ਸੀ, ਜਾਂ ਫਿਰ ਕੋਈ ਆਪਣੀ ਵਿੱਦਿਆ ਦਾ ਮਾਣ, ਆਪਣਾ ਹੰਕਾਰ ਲੈ ਕੇ ਆਉਂਦਾ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਕਿਰਪਾ ਕੀਤੀ, ਉਹਦੀ ਸ਼ੰਕਾ ਵੀ ਨਿਵਰਤ ਕੀਤੀ ਹੈ, ਹੰਕਾਰੀ ਪੁਰਸ਼ ਦਾ ਹੰਕਾਰ ਦੂਰ ਕੀਤਾ ਹੈ। ਜਿਹੋ ਜਿਹੀ ਵੀ ਕੋਈ ਮਨਸਾ ਲੈ ਕੇ ਆਉਂਦਾ ਹੈ, ਸਤਿਗੁਰ ਪਾਤਸ਼ਾਹ ਜੀ ਉਸੇ ਤਰ੍ਹਾਂ ਦਾ ਹੀ ਉਪਦੇਸ਼ ਬਖਸ਼ਦੇ ਸਨ ਤੇ ਨਿਰੰਕਾਰ ਦੇ ਨਾਲ ਉਸ ਮਨੁੱਖ ਨੂੰ ਜੋੜ ਦਿੰਦੇ ਸੀ। ਇਸ ਕਰਕੇ ਹੁਣ ਪੰਡਤ ਆਏ ਸਤਿਗੁਰਾਂ ਦੇ ਚਰਨਾਂ 'ਚ, ਉਹਨਾਂ ਨੇ ਆਪਣੇ ਸਵਾਲ ਜਵਾਬ ਕੀਤੇ ਤੇ ਧੰਨ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਫਿਰ ਵਚਨ ਕੀਤੇ, ਤਾਂ ਕੀ ਰਜਾਏ ਲੇਖਿਆ ਪਾਏ, ਅਬ ਕਿਆ ਕੀਜੈ ਪਾਂਡੇ। ਪਾਤਸ਼ਾਹ ਕਹਿੰਦੇ ਨੇ, ਹੇ ਪੰਡਤ ਜੀ, ਐਸ ਵੇਲੇ ਝੁਰਿਆਂ ਕੁਝ ਨਹੀਂ ਬਣਦਾ ਹੈ। ਜਿਹੜਾ ਤੁਸੀਂ ਹੁਣ ਝੁਰ ਰਹੇ ਹੋ ਕਿ ਸਾਡੀਆਂ ਵਸਤੂਆਂ, ਸਾਡੇ ਜਿਹੜੇ ਇਹ ਸੰਸਾਰ ਦੇ ਵਿੱਚ ਰਹਿ ਕਰਕੇ ਸਾਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ ਹੈ। ਪਾਤਸ਼ਾਹ ਕਹਿੰਦੇ ਪ੍ਰਭੂ ਦੀ ਰਜ਼ਾ ਵਿੱਚ ਆਪਣੇ ਪਿਛਲੇ ਕੀਤੇ ਕਰਮਾਂ ਅਨੁਸਾਰ ਲੇਖ ਲਿਖਿਆ ਜਾਂਦਾ ਹੈ। ਜਿਹੋ ਜਿਹੇ ਅਸੀਂ ਕਰਮ ਕੀਤੇ ਨੇ, ਉਹੋ ਜਿਹਾ ਅਕਾਲ ਪੁਰਖ ਵਾਹਿਗੁਰੂ ਸਾਡੇ ਮਸਤਕ ਤੇ ਲੇਖ ਲਿਖਦਾ ਹੈ। ਤੇ ਪਾਤਸ਼ਾਹ ਕਹਿੰਦੇ ਉਹ ਲਿਖੇ ਹੋਏ ਲੇਖ ਅਨੁਸਾਰ ਹੀ ਇਹ ਸੰਸਾਰ ਤੇ ਪਾਈਂਦਾ ਹੈ। ਦੁੱਖ ਵੀ ਆਪਣੇ ਲਿਖੇ ਹੋਏ ਲੇਖ ਅਨੁਸਾਰ ਕੀਤੇ ਕਰਮਾਂ ਅਨੁਸਾਰ ਮਿਲਦੇ ਨੇ, ਸੁੱਖ ਵੀ ਆਪਣੇ ਕੀਤੇ ਕਰਮਾਂ ਅਨੁਸਾਰ ਮਿਲਦੇ ਹਨ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਭਾਈ ਹੁਣ ਝੁਰਿਆ ਨਹੀਂ ਕੁਝ ਬਣਨਾ, ਹੁਣ ਤੂੰ ਕਰਮ ਐਸੇ ਕਰ, ਆਪਣੇ ਕਰਮਾਂ ਨੂੰ। ਸਤਿਗੁਰ ਪਾਤਸ਼ਾਹ ਕਹਿੰਦੇ ਸ਼ੁਭ ਕਰਮ ਕਮਾਉਣੇ ਕਰ, ਕਰਮਾਂ ਨੂੰ ਪਵਿੱਤਰ ਕਰ, ਤਾਂ ਜੋ ਹੁਣ ਤੇ ਦੁੱਖ ਸੁੱਖ ਜਿਹੜੇ ਆਏ ਨੇ ਠੀਕ ਹੈ, ਪਰ ਅਗਲਾ ਜਿਹੜਾ ਸਮਾਂ ਹੈ ਉਹਨੂੰ ਸਵਾਰਨਾ ਕਰ। ਹੁਣ ਜਿਹੋ ਜਿਹਾ ਬੀਜੇਗਾ ਤੈਨੂੰ ਅੱਗੇ ਵੱਢਣਾ ਪੈਣਾ ਹੈ, ਜਿਹੋ ਜਿਹਾ ਆਪਾਂ ਬੀਜ ਕੇ ਆਏ ਹਾਂ। ਪਾਤਸ਼ਾਹ ਜੀ ਕਹਿੰਦੇ ਵੱਢ ਰਿਹਾ ਹੈ, ਹੁਣ ਤੈਨੂੰ ਝੋਰਿਆਂ ਝੋਰਾ ਕੀਤਿਆਂ ਕੁਝ ਵੀ ਹਾਸਲ ਨਹੀਂ ਹੋਣਾ ਹੈ।
ਹੁਕਮ ਹੋਏ ਹਾਸਲ ਤਦੇ ਹੋਏ, ਨਿਬੜਿਆ ਹੰਡਹਿ ਜੀ ਕਮਾਂਦੇ। ਪਾਤਸ਼ਾਹ ਕਹਿੰਦੇ, ਜਦੋਂ ਪ੍ਰਭੂ ਦਾ ਹੁਕਮ ਹੁੰਦਾ ਭਾਈ, ਹੁਕਮ ਹੋਏ ਹਾਸਲ ਤਦੇ ਹੋਏ। ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦਾ, ਉਸ ਨਿਰੰਕਾਰ ਦਾ ਹੁਕਮ ਹੁੰਦਾ ਹੈ, ਪਾਤਸ਼ਾਹ ਕਹਿੰਦੇ ਉਦੋਂ ਭਾਈ ਇਹ ਫੈਸਲਾ ਹੋਇਆ। ਜੋ ਕੁਝ ਵੀ ਤੈਨੂੰ ਮਿਲਿਆ ਉਹ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਹੈ, ਉਹਦੇ ਭਾਣੇ ਵਿੱਚ ਹੈ, ਉਹਦਾ ਫੈਸਲਾ ਹੈ, ਤੇ ਉਸ ਲੇਖ ਅਨੁਸਾਰ ਜੀਵ ਕਰਮ ਕਮਾਉਂਦੇ ਨੇ। ਪਾਤਸ਼ਾਹ ਜੀ ਕਹਿੰਦੇ, ਜਿਵੇਂ ਅਕਾਲ ਪੁਰਖ ਦਾ ਹੁਕਮ ਹੁੰਦਾ ਹੈ, ਉਵੇਂ ਹੀ ਭਾਈ ਜੀਵ ਇੱਥੇ ਆ ਕੇ ਕਰਮ ਕਮਾਉਂਦੇ ਹਨ। ਮਹੱਲਾ ਦੂਜਾ। ਇਹ ਸ਼ਲੋਕ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੈ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਇਹ ਨਾਨਕ, ਜੀਵ ਦੇ ਨੱਕ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਦੀ ਨੱਥ ਹੈ, ਉਹਦੇ ਹੁਕਮ ਦੀ ਨੱਥ ਹੈ, ਨਕੇਲ ਪਾਈ ਹੋਈ ਹੈ। ਜੋ ਖਸਮ ਪ੍ਰਭੂ ਆਪਣੇ ਹੱਥ ਵਿੱਚ ਲਈ ਬੈਠਾ ਹੈ ਤੇ ਪਿਛਲੇ ਕੀਤੇ ਹੋਏ ਕਰਮਾਂ ਅਨੁਸਾਰ ਬਣਿਆ ਸੁਭਾਅ, ਉਹ ਹੁਣ ਸਤਿਗੁਰ ਪਾਤਸ਼ਾਹ ਕਹਿੰਦੇ ਧੱਕ ਕੇ ਚਲਾ ਚੱਲ ਰਿਹਾ ਹੈ। ਜਿਹੜਾ ਸੁਭਾਅ ਬਣਿਆ ਹੋਇਆ ਸੀ ਪਿਛਲਾ, ਪਿਛਲੇ ਕਰਮ ਕੀਤੇ ਹੋਏ ਸੀ, ਉਸ ਅਨੁਸਾਰ ਅਕਾਲ ਪੁਰਖ ਨੇ ਲੇਖ ਲਿਖੇ ਨੇ। ਤੇ ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਦੇ ਵਿੱਚ ਤੇਰੇ ਜਿਹੜੇ ਰਜ਼ਾ ਦੀ, ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਦੀ ਨਕੇਲ ਪਾਈ ਹੋਈ ਆ, ਉਹਨੇ ਆਪਣੇ ਹੱਥ ਵਿੱਚ ਰੱਖੀ ਹੋਈ ਹੈ। ਤੇ ਇਸ ਕਰਕੇ ਜਿਵੇਂ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰਦੇ ਨੇ, ਜੀਵ ਨੂੰ ਚਲਾਉਂਦੇ ਹਨ। ਜੇ ਤਰ੍ਹਾਂ ਹੁਣ ਬਲਦ ਜੋੜੇ ਜਾਂਦੇ ਸੀ ਪਹਿਲੇ ਸਮਿਆਂ ਵਿੱਚ, ਹੁਣ ਤੇ ਉਹ ਸਮਾਂ ਹੀ ਨਹੀਂ ਰਿਹਾ ਹੈ। ਸੋ ਉਹਨਾਂ ਦੇ ਨੱਕ ਦੇ ਵਿੱਚ ਨਕੇਲ ਪਾਈ ਜਾਂਦੀ ਸੀ ਤੇ ਉਹਦੇ ਨਾਲ ਜਿੱਧਰ ਨੂੰ ਉਹ ਨਕੇਲ ਖਿੱਚਦੇ, ਉਹ ਬਲਦ ਉੱਧਰ ਨੂੰ ਮੁੜ ਜਾਂਦਾ। ਉਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਇਹ ਜੀਵ ਦੇ ਨੱਕ ਦੇ ਵਿੱਚ ਅਕਾਲ ਪੁਰਖ ਦੇ ਰਜ਼ਾ ਦੀ ਨਕੇਲ ਪਾਈ ਹੋਈ ਹੈ। ਜਿਵੇਂ ਉਹ ਅਕਾਲ ਪੁਰਖ ਵਾਹਿਗੁਰੂ ਖਿੱਚਦਾ ਹੈ, ਉਸੇ ਤਰ੍ਹਾਂ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਜੀਵ ਕਰਮ ਕਮਾਉਂਦੇ ਹਨ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਪਾਤਸ਼ਾਹ ਕਹਿੰਦੇ ਇਹ ਧੱਕ ਕੇ ਚਲਾ ਰਿਹਾ ਹੈ ਅਕਾਲ ਪੁਰਖ ਵਾਹਿਗੁਰੂ, ਤੇ ਪਿਛਲੇ ਕੀਤੇ ਹੋਏ ਕਰਮਾਂ ਅਨੁਸਾਰ ਬਣਿਆ ਹੋਇਆ ਹੈ ਇਹਦਾ ਸੁਭਾਅ, ਤੇ ਅਕਾਲ ਪੁਰਖ ਵਾਹਿਗੁਰੂ ਇਸ ਨੂੰ ਚਲਾ ਰਿਹਾ ਹੈ ਕੀਤੇ ਕਰਮਾਂ ਅਨੁਸਾਰ।
ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਤੇ ਪਾਤਸ਼ਾਹ ਕਹਿੰਦੇ ਨੇ ਭਾਈ ਸੱਚ ਹੈ ਕਿ ਜਿੱਥੇ ਜੀਵ ਦਾ ਦਾਣਾ ਪਾਣੀ ਹੁੰਦਾ ਹੈ ਉੱਥੇ ਉਹਨੂੰ ਖਾਣਾ ਹੀ ਪੈਂਦਾ ਹੈ। ਆਪਣੇ ਹੱਥ ਵਿੱਚ ਨਹੀਂ ਹੈ ਅਸੀਂ ਕਿਤੇ ਜਾ ਸਕੀਏ, ਕਿਤੇ ਕੁਝ ਛਕ ਸਕੀਏ। ਪਾਤਸ਼ਾਹ ਕਹਿੰਦੇ ਛਕਣਾ ਛਕਾਉਣਾ ਸਾਰਾ ਤੇਰੇ ਕਰਮਾਂ ਦਾ ਹੈ। ਜਿੱਥੇ ਤੇਰਾ ਲਿਖਿਆ ਹੋਇਆ ਅਕਾਲ ਪੁਰਖ ਵਾਹਿਗੁਰੂ ਨੇ ਉੱਥੇ ਹੀ ਛਕਣਾ ਹੈ। ਜਹਾਂ ਦਾਣੇ, ਜਿੱਥੇ ਅਕਾਲ ਪੁਰਖ ਵਾਹਿਗੁਰੂ ਨੇ ਜੀਵ ਦਾ ਦਾਣਾ ਪਾਣੀ ਲਿਖਿਆ ਹੋਇਆ ਹੈ, ਤਹਾਂ ਖਾਣੇ। ਨਾਨਕਾ ਸੱਚ ਹੈ। ਪਾਤਸ਼ਾਹ ਕਹਿੰਦੇ ਇਹ ਸੱਚ ਹੈ ਭਾਈ, ਕੋਈ ਵੀ ਕਿਸੇ ਦਾ ਨਹੀਂ ਖਾਂਦਾ ਹੈ, ਕੋਈ ਕਿਸੇ ਨੂੰ ਨਹੀਂ ਦਿੰਦਾ ਹੈ। ਦੇਣਾ ਖਾਣਾ ਪਾਣੀ ਪਾਤਸ਼ਾਹ ਕਹਿੰਦੇ ਇਹ ਅਕਾਲ ਪੁਰਖ ਵਾਹਿਗੁਰੂ ਨੇ ਲਿਖਿਆ ਹੋਇਆ ਹੈ, ਸਾਰਾ ਕੁਝ ਅਕਾਲ ਪੁਰਖ ਵਾਹਿਗੁਰੂ ਦੇਣ ਵਾਲਾ ਹੈ। ਇਸ ਕਰਕੇ ਸੱਚ ਹੈ ਕਿ ਜਿੱਥੇ ਜੀਵ ਦਾ ਦਾਣਾ ਪਾਣੀ ਹੁੰਦਾ ਭਾਈ, ਉੱਥੇ ਉਹਨੂੰ ਖਾਣਾ ਪੈਂਦਾ ਹੈ। ਪੌੜੀ ਸਭੇ ਗੱਲਾਂ ਆਪ ਥਾਟ ਵਹਾਲਿਓ ਨਾ। ਪ੍ਰਭੂ ਨੇ ਆਪ ਹੀ ਸਾਰੀਆਂ ਜਗਤ ਦੀਆਂ ਇਹ ਇਬਾਰਤਾਂ ਬਣਾ ਕੇ ਕਾਇਮ ਕੀਤੀਆਂ ਹਨ। ਆਪੇ ਰਚਨ ਰਚਾਏ ਆਪੇ ਹੀ ਘਾਲਿਓ ਨਾ। ਨਿਰੰਕਾਰ ਨੇ ਆਪ ਹੀ ਸੰਸਾਰ ਦੀ ਰਚਨਾ ਰਚ ਕੇ ਫਿਰ ਆਪ ਹੀ ਨਾਸ ਕਰਦਾ ਹੈ। ਆਪੇ ਜੰਤ ਉਪਾਏ ਆਪ ਪ੍ਰਤਪਾਲਿਓ ਨਾ। ਆਪੇ ਹੀ ਅਕਾਲ ਪੁਰਖ ਵਾਹਿਗੁਰੂ ਆਪਣੇ ਹੁਕਮ ਦੇ ਵਿੱਚ ਜੀਵਾਂ ਨੂੰ ਪੈਦਾ ਕਰਦਾ ਹੈ। ਜੰਮਣ ਮਰਨਾ ਹੁਕਮ ਹੈ, ਭਾਣੈ ਆਵੈ ਜਾਏ। ਪਾਤਸ਼ਾਹ ਕਹਿੰਦੇ ਆਪ ਹੀ ਆਪਣੇ ਹੁਕਮ ਦੇ ਵਿੱਚ ਅਕਾਲ ਪੁਰਖ ਜੀਵਾਂ ਨੂੰ ਪੈਦਾ ਕਰਦਾ ਹੈ ਤੇ ਫਿਰ ਆਪੇ ਹੀ ਉਹਨਾਂ ਨੂੰ ਪਾਲਦਾ ਹੈ। ਪਾਲਣਾ ਵੀ ਆਪ ਹੀ ਕਰਦਾ ਹੈ, ਆਪ ਹੀ ਪ੍ਰਤਪਾਲਕ ਹੈ ਅਕਾਲ ਪੁਰਖ ਵਾਹਿਗੁਰੂ। ਸਾਨੂੰ ਤੇ ਉਸ ਅਕਾਲ ਪੁਰਖ ਨੇ ਮੋਹਰੀ ਬਣਾਇਆ ਹੋਇਆ ਹੈ। ਸਾਡੇ ਰਾਹੀਂ ਅਕਾਲ ਪੁਰਖ ਵਾਹਿਗੁਰੂ ਜਿਹੜੀ ਹੈ ਕਿਸੇ ਜੀਵ ਦੀ ਪ੍ਰਤਪਾਲਣਾ ਕਰਾਉਂਦਾ ਹੈ, ਬੱਚਿਆਂ ਦੀ ਲਾ ਲਈਏ, ਕਿਸੇ ਹੋਰ ਨੂੰ ਵੀ ਜੇ ਪੁੰਨ ਦਾਨ ਕਰਾਉਂਦਾ ਹੈ, ਅਕਾਲ ਪੁਰਖ ਵਾਹਿਗੁਰੂ ਆਪਣੇ ਰਾਹੀਂ ਕਰਾਉਂਦਾ ਹੈ, ਪਰ ਕਰਦਾ ਆਪ ਹੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਆਪ ਆਪ ਹੀ ਅਕਾਲ ਪੁਰਖ ਵਾਹਿਗੁਰੂ ਜੀਵਾਂ ਨੂੰ ਭਾਈ ਉਹ ਪਾਉਂਦਾ ਹੈ, ਵਾਹਿਗੁਰੂ ਸਾਜਦਾ ਹੈ, ਪੈਦਾ ਕਰਦਾ ਹੈ, ਆਪੇ ਹੀ ਅਕਾਲ ਪੁਰਖ ਵਾਹਿਗੁਰੂ ਜੀਵਾਂ ਨੂੰ ਪਾਲਦਾ ਹੈ। ਦਾਸ ਰਖੇ ਕੰਠ ਲਾਏ ਨਦਰ ਨਿਹਾਲਿਓ ਨਾ।
ਆਪੇ ਹੀ ਆਪਣੇ ਸੇਵਕਾਂ ਨੂੰ ਗਲ ਦੇ ਨਾਲ ਲਾ ਕੇ ਰੱਖਦਾ ਹੈ ਅਕਾਲ ਪੁਰਖ ਵਾਹਿਗੁਰੂ। ਜਿਹੜੇ ਉਹਦੇ ਸੇਵਕ ਬਣ ਜਾਂਦੇ ਨੇ, ਉਹਦੇ ਚਰਨਾਂ ਨਾਲ ਜੁੜ ਜਾਂਦੇ ਨੇ, ਗੁਰੂ ਵਾਲੇ ਬਣ ਕੇ ਗੁਰੂ ਤੇ ਵਿਸ਼ਵਾਸ ਕਰਦੇ ਨੇ, ਭਰੋਸਾ ਰੱਖਦੇ ਨੇ, ਤੇ ਪਾਤਸ਼ਾਹ ਕਹਿੰਦੇ ਫਿਰ ਆਪੇ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਭਾਈ ਆਪਣੇ ਗਲ ਨਾਲ ਲਾਉਂਦਾ, ਲਾ ਕੇ ਰੱਖਦਾ ਹੈ। ਆਪੇ ਰਚਨ ਰਚਾਏ ਵਾਹਿਗੁਰੂ, ਆਪੇ ਦਾਸ ਰੱਖੇ ਕੰਠ ਲਾਏ ਨਾਦਰ ਨਿਹਾਲਿਓ ਨਾ। ਪਾਤਸ਼ਾਹ ਕਹਿੰਦੇ ਆਪੇ ਹੀ ਅਕਾਲ ਪੁਰਖ ਵਾਹਿਗੁਰੂ ਭਾਈ ਫਿਰ ਮਿਹਰ ਦੀ ਨਜ਼ਰ ਨਾਲ ਆਪਣੇ ਸੇਵਕਾਂ ਦੇ ਵੱਲ ਵੇਖਦਾ ਹੈ। ਆਪੇ ਰੱਖੇ ਕੰਠ ਲਾਏ ਨਦਰ ਨਿਹਾਲਿਓ ਨਾ, ਨਾਨਕ ਭਗਤਾਂ ਸਦਾ ਆਨੰਦ ਭਾਉ ਦੂਜਾ ਜਾਲਿਓ ਨਾ। ਅਕਾਲ ਪੁਰਖ ਵਾਹਿਗੁਰੂ ਗੁਰੂ ਆਪੇ ਆਪਣੇ ਸੇਵਕਾਂ ਨੂੰ ਗਲ ਲਾ ਕੇ ਫਿਰ ਉਹਨਾਂ ਦੀ ਆਪ ਰੱਖਿਆ ਕਰਦਾ ਹੈ, ਆਪੇ ਮਿਹਰ ਦੀ ਨਜ਼ਰ ਨਾਲ ਉਹਨਾਂ ਵੱਲ ਵੇਖਦਾ ਹੈ। ਤੇ ਪਾਤਸ਼ਾਹ ਜੀ ਹੁਣ ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ, ਹੇ ਨਾਨਕ, ਭਗਤਾਂ ਨੂੰ ਸਦਾ ਹੀ ਪ੍ਰਸੰਨਤਾ ਰਹਿੰਦੀ ਹੈ। ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਨੇ, ਬੰਦਗੀ ਕਰਦੇ ਨੇ, ਜਿਹੜੀ ਉਹਦੀ ਰਜ਼ਾ ਵਿੱਚ ਰਹਿੰਦੇ ਨੇ, ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਆਪਣੇ ਭਗਤਾਂ ਨੂੰ ਜਦੋਂ ਗਲ ਨਾਲ ਲਾ ਕੇ ਮਿਹਰ ਦੀ ਨਜ਼ਰ ਨਾਲ ਵੇਖਦਾ ਹੈ, ਤੇ ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਭਗਤਾਂ ਨੂੰ ਭਾਈ ਸਦਾ ਹੀ ਪ੍ਰਸੰਨਤਾ ਰਹਿੰਦੀ ਹੈ, ਉਹ ਸਦਾ ਆਨੰਦ ਚਿੱਤ ਰਹਿੰਦੇ ਨੇ, ਕਿਉਂਕਿ ਉਹਨਾਂ ਦਾ ਮਾਇਆ ਦਾ ਪਿਆਰ ਸੀ ਜਿਹੜਾ ਭਾਉ ਦੂਜਾ ਜਾਲਿਓ। ਅਸੀਂ ਸੰਸਾਰ ਵਿੱਚ ਰਹਿੰਦੇ ਦੁਖੀ ਕਿਉਂ ਆ? ਕਿਉਂਕਿ ਸਤਿਗੁਰ ਪਾਤਸ਼ਾਹ ਕਹਿੰਦੇ ਸਾਡਾ ਪਿਆਰ ਸੰਸਾਰ ਨਾਲ ਪੈ ਗਿਆ, ਮਾਇਆ ਨਾਲ ਪੈ ਗਿਆ, ਇਸ ਕਰਕੇ ਦੁਖੀ ਆ। ਤੇ ਜਿਹੜੇ ਅਕਾਲ ਪੁਰਖ ਜੀ ਨੂੰ ਪਿਆਰ ਕਰਦੇ ਨੇ, ਪਾਤਸ਼ਾਹ ਕਹਿੰਦੇ ਉਹਨਾਂ ਦੇ ਅੰਦਰੋਂ ਅਕਾਲ ਪੁਰਖ ਵਾਹਿਗੁਰੂ ਜੀ ਮਾਇਆ ਦਾ ਪਿਆਰ ਜਿਹੜਾ ਹੈ ਉਹ ਸਾੜ ਕੇ ਸੁਆਹ ਕਰ ਦਿੰਦੇ ਨੇ। ਅੰਦਰੋਂ ਮਾਇਆ ਦਾ ਪਿਆਰ, ਮਮਤਾ, ਮੋਹ ਨੂੰ, ਹੰਕਾਰ ਨੂੰ, ਹੰਗਤਾ ਨੂੰ, ਇਹਨਾਂ ਬੁਰਿਆਈਆਂ ਨੂੰ ਸਾੜ ਦਿੰਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਨਾਨਕ ਭਗਤਾਂ ਸਦਾ ਆਨੰਦ, ਫਿਰ ਸਦਾ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰਿਆਂ ਦੇ ਅੰਦਰ ਆਨੰਦ ਬਣਿਆ ਰਹਿੰਦਾ ਹੈ, ਭਾਉ ਦੂਜਾ ਜਾਲਿਆਂ ਨੂੰ, ਕਿਉਂਕਿ ਉਹਨਾਂ ਦਾ ਮਾਇਆ ਦਾ ਪਿਆਰ ਉਸ ਪ੍ਰਭੂ ਨੇ ਆਪ ਸਾੜ ਦਿੱਤਾ ਹੈ। ਅੰਦਰੋਂ ਹਉਮੈ, ਹੰਕਾਰ, ਹੰਤਾ, ਮੋਹ, ਮਾਇਆ, ਸਾਰੇ ਜਿੰਨੀਆਂ ਵੀ ਬੁਰਾਈਆਂ ਜਿੰਨੀਆਂ ਸਾਨੂੰ ਸਤਿਗੁਰੂ ਜੀ ਦੇ ਚਰਨਾਂ ਤੋਂ ਦੂਰ ਕਰਦੀਆਂ ਨੇ, ਪਾਤਸ਼ਾਹ ਕਹਿੰਦੇ ਉਹਨਾਂ ਦੀ ਇਹ ਮਾਇਆ ਦੀ ਜਿਹੜੀ ਸੀ ਅੰਦਰ ਖਿੱਚ ਬਣੀ ਹੋਈ, ਇਹ ਮਾਇਆ ਦੀ ਖਿੱਚ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਸਾੜ ਦਿੱਤਾ ਹੈ, ਸੁਆਹ ਕਰ ਦਿੱਤਾ ਹੈ।